ਸਾਨੂੰ ਬੇਨਤੀ ਕਰੀਏ ਗੁਰਬਾਣੀ ਦੇ kirtan ਦੁਆਰਾ ਵੀ ਸੰਗਤਾਂ ਨੂੰ ਨਿਹਾਲ ਕਰਨਗੇ ਸ਼੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਗੁੱਜਰਵਾਲ ਵਾਲੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਮਹਾਂਪੁਰਸ਼ਾਂ ਨੂੰ ਬੇਨਤੀ ਹੈ ਜੀ, 20 ਕੁ ਮਿੰਟਾਂ ਦਾ ਸਮਾਂ ਜੀ, ਉਹ ਆਪਣੇ ਹਾਜ਼ਰੀ ਭਰਨਗੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਸੰਗਤ ਸਾਧ ਕੀ ਦਿਨ ਦਿਨ ਦੂਣਾ ਹੇਤ, ਸਾਕਤ ਕਰੇ ਕਾਮਰੀ ਤੋਏ ਹੋਏ ਨਾ ਸੇਤ। ਖੋਜਤ ਖੋਜਤ ਸੁਣੀਏ ਸੋਏ, ਸਾਧ ਸੰਗਤ ਬਿਨ ਤਰਿਆ ਨਾ ਕੋਏ। ਮਹਾ ਪਵਿੱਤਰ ਹੈ ਸੰਗ ਸਾਧੂਆਂ ਦਾ, ਮਹਾ ਪਵਿੱਤਰ ਹੈ ਸੰਗ ਸਾਧੂਆਂ ਦਾ।
ਪਵਿੱਤਰ ਹੈ ਸੰਤ ਸਾਧੂਆਂ ਦਾ, ਮਹਾ ਪਵਿੱਤਰ ਹੈ ਸੰਤ ਸਾਧੂਆਂ ਦਾ।
ਸਾਧੂਆਂ ਦਾ ਸੰਗ ਸਾਧੂਆਂ ਦਾ, ਸੰਗ ਸਾਧੂਆਂ ਦਾ, ਸੰਗ ਸਾਧੂਆਂ ਦਾ।
ਸਾਧੂਆਂ ਦਾ ਸੰਤ ਸਾਧੂਆਂ ਦਾ, ਸਾਧੂਆਂ ਦਾ ਸੰਤ ਸਾਧੂਆਂ ਦਾ।
ਮਹਾ ਪਵਿੱਤਰ ਹੈ ਸੰਗ ਸਾਧੂਆਂ ਦਾ, ਮਹਾ ਪਵਿੱਤਰ ਹੈ ਸੰਗ ਸਾਧੂਆਂ ਦਾ।
ਪਵਿੱਤਰ ਹੈ ਸੰਤ ਸਾਧੂਆਂ ਦਾ ਮਹਾਪਵਿੱਤਰ ਹੈ ਸੰਤ ਸਾਧੂਆਂ ਦਾ।
ਮਹਾਪਵਿੱਤਰ ਸਾਧ ਕਾ ਸੰਗ, ਜਿਸ ਭੇਟਤ ਲਾਗੈ ਪ੍ਰਭ ਰੰਗ। ਸਾਧ ਕਾ ਸੰਗ, ਜਿਸ ਭੇਟਤ ਲਾਗੈ ਪ੍ਰਭ ਰੰਗ। ਆਏ ਸਾਲ ਦੀ ਤਰ੍ਹਾਂ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਬਾਬਾ ਨੰਦ ਸਿੰਘ ਜੀ ਨਾਨਕਸਰ ਤੇ ਉਹਨਾਂ ਦੇ ਸੰਪਰਕ ਵਿੱਚ ਰਹਿ ਕੇ ਗੁਰੂ ਦੇ ਨਾਲ ਜੁੜਨਾ ਤੇ ਜੋੜਨਾ ਸਤਿਕਾਰਯੋਗ ਬਾਬਾ ਮੀਹਾਂ ਸਿੰਘ ਜੀ ਸਿਆੜ ਵਾਲੇ ਮਹਾਂਪੁਰਖਾਂ ਦੀ ਮਿੱਠੀ ਯਾਦ ਵਿੱਚ ਆਏ ਸਾਲ ਦੀ ਤਰ੍ਹਾਂ ਸਤਿਕਾਰਯੋਗ ਬਾਬਾ ਸਰਬਜੋਤ ਸਿੰਘ ਜੀ ਪਰਿਵਾਰਕ ਜ਼ਿੰਮੇਵਾਰੀਆਂ ਦੇ ਨਾਲ ਨਾਲ ਮਰਜ਼ਾਦਾ ਨਾਨਕਸਰ ਸਤਿਗੁਰਾਂ ਦੇ ਪ੍ਰਕਾਸ਼ ਜਪ ਤਪ ਸਮਾਗਮ ਕਰਦੇ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ। ਇਸ ਵਾਰ ਵੀ ਸਮਾਗਮ ਆਰੰਭ ਹੋਏ। ਬਹੁਤ ਸੌਖਾ ਤਰੀਕਾ, ਬਹੁਤ ਵੱਡੀ ਪ੍ਰਾਪਤੀ। ਜਿਸ ਸਮਾਗਮ ਨੂੰ ਸਤਿਗੁਰਾਂ ਨੇ ਸਭ ਤੋਂ ਪਵਿੱਤਰ ਮੰਨਿਆ ਹੈ, ਮਹਾਪਵਿੱਤਰ ਸਾਧ ਕਾ ਸੰਗ ਜਿਸ ਭੇਟਤ ਲਾਗੈ ਪ੍ਰਭ ਰੰਗ। ਜਿਨ੍ਹਾਂ ਨੂੰ ਇਹ ਹਾਜ਼ਰੀ ਮਿਲ ਜਾਂਦੀ ਹੈ ਉਹਨਾਂ ਦੇ ਮਨ ਨੂੰ ਫਿਰ ਇਹੋ ਜਿਹਾ ਰੰਗ ਚੜ੍ਹਦਾ ਜਿਸ ਨੂੰ ਮੌਤ ਵੀ ਲਾਹ ਨਾ ਸਕੇ। ਆਖੋ ਸਤਿਨਾਮ ਸ੍ਰੀ
waheguru.
ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਬਡਭਾਗਾ, ਮੈਲਾ ਕਦੇ ਨ ਹੋਵਈ ਨਹਿ ਲਾਗੇ ਦਾਗਾ। ਰੰਗ ਚੜ ਗਿਆ ਨਾਮ ਵਾਲਾ ਗੂੜਾ, ਭਾਗਾਂ ਵਾਲੇ ਬੰਦਿਆਂ ਨੂੰ। ਰੰਗ ਚੜ ਗਿਆ ਨਾਮ ਵਾਲਾ ਗੂੜਾ, ਭਾਗਾਂ ਵਾਲੇ ਬੰਦਿਆਂ ਨੂੰ।
ਰੰਗ ਚੜ੍ਹ ਗਿਆ ਨਾਮ ਵਾਲਾ ਗੂੜਾ ਭਾਗਾਂ ਦੇ ਬੰਦਿਆਂ ਨੂੰ। ਰੰਗ ਚੜ੍ਹ ਗਿਆ ਨਾਮ ਵਾਲਾ ਗੂੜਾ ਦੇ ਬੰਦਿਆਂ ਨੂੰ।
ਭਾਗਾਂ ਵਾਲੇ ਜੀ ਬੰਦਿਆਂ ਨੂੰ, ਭਾਗਾਂ ਵਾਲੇ ਜੀ ਬੰਦਿਆਂ ਨੂੰ।
ਭਾਗਾਂ ਵਾਲੇ ਜੀ ਬੰਦਿਆਂ ਨੂੰ, ਭਾਗਾਂ ਵਾਲੇ ਜੀ ਬੰਦਿਆਂ ਨੂੰ।
ਰੰਗ ਚੜ੍ਹ ਗਿਆ ਨਾਮ ਵਾਲਾ ਗੂੜਾ ਭਾਗਾਂ ਵਾਲੇ ਬੰਦਿਆਂ। ਰੰਗ ਚੜ੍ਹ ਗਿਆ ਨਾਮ ਵਾਲਾ ਗੂੜਾ ਭਾਗਾਂ ਵਾਲੇ ਬੰਦਿਆਂ ਨੂੰ।
ਰੰਗ ਚੜ੍ਹ ਗਿਆ ਨਾਮ ਵਾਲਾ ਗੂੜਾ ਭਾਗਾਂ ਵਾਲੇ ਬੰਦਿਆਂ ਨੂੰ। ਰੰਗ ਚੜ੍ਹ ਗਿਆ ਨਾਮ ਵਾਲਾ ਗੂੜਾ ਭਾਗਾਂ ਵਾਲੇ ਬੰਦਿਆਂ ਨੂੰ।